ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਤੁਹਾਡੀ ਜ਼ੁਬਾਨ ਤੁਹਾਡੀ ਸੋਚ ਹੀ ਅਲਾਦੀਨ ਦਾ ਚਿਰਾਗ ਹੈ, ਅਲਾਦੀਨ ਦੇ ਚਿਰਾਗ ਦਾ ਜਿੰਨ ਹੈ। ਤੁਸੀਂ ਇਸ ਸੋਚ ਰਾਹੀਂ ਆਪਣੇ ਮਨ ਨੂੰ ਕੁਝ ਵੀ ਕਹੋਗੇ ਤਾਂ ਤੁਸੀਂ ਉਸ ਚੀਜ਼ ਨੂੰ ਪ੍ਰਾਪਤ ਕਰ ਲਵੋਗੇ, ਉਹ ਚੀਜ਼ ਤੁਹਾਡੇ ਸਾਹਮਣੇ ਪ੍ਰਗਟ ਹੋ ਜਾਵੇਗੀ। ਸੋ ਇਸ ਇਹਨਾਂ ਵਿਧੀਆਂ ਨੂੰ ਜਾਣਨ ਦੇ ਲਈ, ਇਹਨਾਂ ਵਿਧੀਆਂ ਨੂੰ ਪਹਿਚਾਨਣ ਦੇ ਲਈ, ਆਪਣੀ ਜ਼ਿੰਦਗੀ ਨੂੰ ਸੁਧਾਰਨ ਦੇ ਲਈ ਤੁਸੀਂ ਅੱਜ ਦੇ ਇਸ ਵਿਸ਼ੇ ਨੂੰ ਬੜੇ ਧਿਆਨ ਦੇ ਨਾਲ ਸੁਣਨਾ, ਇਸ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਦੇਖਣਾ, ਤਾਂ ਜੋ ਤੁਹਾਡੇ ਜੀਵਨ ਦੇ ਵਿੱਚ ਤੁਸੀਂ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਸਕੋ। ਸੋ ਦੋਸਤੋ, ਹਰ ਇੱਕ ਇਨਸਾਨ ਦੀ ਆਪਣੀ ਜ਼ਿੰਦਗੀ ਹੁੰਦੀ ਹੈ, ਆਪਣੀ ਜ਼ਿੰਦਗੀ ਦੇ ਵਿੱਚ ਉਸਦੇ ਬਹੁਤ ਸਾਰੇ ਸੁਪਨੇ ਹੁੰਦੇ ਹਨ। ਸੋ ਹਰ ਇਨਸਾਨ ਚਾਹੁੰਦਾ ਹੈ ਕਿ ਉਹ ਇੱਕ ਸੁੱਖ ਸਹੂਲਤ ਦੀ ਸੋਹਣੀ ਜ਼ਿੰਦਗੀ ਨੂੰ ਜੀਵੇ, ਜਿਸ ਦੇ ਨਾਲ ਉਹ ਆਪਣੇ ਜੀਵਨ ਨੂੰ ਸੋਹਣਾ ਬਣਾ ਸਕੇ, ਆਪਣੇ ਬੱਚਿਆਂ ਦੇ ਭਵਿੱਖ ਨੂੰ ਸਵਾਰ ਸਕੇ। ਪਰ ਬਹੁਤ ਜ਼ਿਆਦਾ ਮਿਹਨਤ ਕਰਨ ਦੇ ਬਾਅਦ, ਸਟਰਗਲ ਦੇ ਬਾਅਦ ਵੀ ਉਸ ਨੂੰ ਆਪਣੇ ਜੀਵਨ ਦੇ ਵਿੱਚ ਸੰਘਰਸ਼ ਦੇ ਰਾਹੀਂ ਕੁਝ ਵੀ ਪ੍ਰਾਪਤ ਨਹੀਂ ਹੁੰਦਾ ਤੇ ਉਹ ਥੱਕ ਹਾਰ ਕੇ ਬੈਠ ਜਾਂਦਾ ਹੈ। ਇਸ ਦੇ ਪਿੱਛੇ ਦਾ ਮੁੱਖ ਕਾਰਨ ਉਹ ਸਮਝ ਨਹੀਂ ਪਾਉਂਦਾ। ਉਹ ਸੋਚ ਫਿਰ ਇਹ ਆਪਣੇ ਆਪ ਨੂੰ ਦੋਸ਼ ਦੇਣ ਲੱਗ ਜਾਂਦਾ ਹੈ ਕਿ ਮੇਰੇ ਤਾਂ ਕਰਮ ਹੀ ਮਾੜੇ ਹਨ, ਮੇਰੀ ਕਿਸਮਤ ਹੀ ਮਾੜੀ ਹੈ, ਜਿਸ ਦੀ ਵਜ੍ਹਾ ਕਰਕੇ ਮੇਰਾ ਮਿਹਨਤ ਨੂੰ ਫਲ ਨਹੀਂ ਲੱਗ ਰਿਹਾ, ਮੈਂ ਜ਼ਿੰਦਗੀ 'ਚ ਸਟਰਗਲ ਕਰ ਰਿਹਾ, ਮੇਰੀ ਜ਼ਿੰਦਗੀ ਅੱਗੇ ਨਹੀਂ ਵੱਧ ਰਹੀ। ਸੋ ਦੋਸਤੋ, ਇਹ ਮੁਸ਼ਕਲਾਂ ਦੇ ਵਿੱਚੋਂ ਤੁਸੀਂ ਕਿਵੇਂ ਨਿਕਲਣਾ ਹੈ, ਕਿਸ ਸਿਸਟਮ ਦੇ ਨਾਲ ਕਿਸ ਤਰ੍ਹਾਂ ਦੀਆਂ ਸ਼ਕਤੀਆਂ ਤੁਹਾਨੂੰ ਇਹਨਾਂ ਮੁਸ਼ਕਲਾਂ ਵਿੱਚੋਂ ਕੱਢ ਕੇ ਲਿਜਾ ਸਕਦੀਆਂ ਹਨ, ਤੁਸੀਂ ਇਸ ਵੀਡੀਓ ਦੇ ਰਾਹੀਂ ਅੱਜ ਤੁਸੀਂ ਜਾਣੋਗੇ। ਸੋ ਦੋਸਤੋ, Punjabi ਲੋਕਾਂ ਦੇ ਵਿੱਚ ਜਾਗਰੂਕਤਾ ਦੀ ਬਹੁਤ ਘੱਟ ਕਮੀ ਹੈ। ਅਸੀਂ ਗਿਆਨ ਨੂੰ ਹਾਸਲ ਨਹੀਂ ਕਰਦੇ, ਅਸੀਂ ਗਿਆਨ ਬਾਰੇ ਜਾਣਨਾ ਨਹੀਂ ਚਾਹੁੰਦੇ। ਅਸੀਂ ਧਰਮ ਦੇ ਨਾਂ ਤੇ ਲੜਨ ਲਈ ਤਿਆਰ ਬੈਠੇ ਹਾਂ, ਪਰ ਧਰਮ ਨੂੰ ਸਮਝਣਾ ਨਹੀਂ, ਜਾਣਨਾ ਨਹੀਂ। ਅਸੀਂ ਗ੍ਰੰਥ ਦੇ ਨਾਂ ਤੇ ਲੜਨ ਨੂੰ ਤਿਆਰ ਬੈਠੇ ਹਾਂ, ਪਰ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨਾ ਨਹੀਂ, ਜਾਣਨਾ ਨਹੀਂ, ਜਿਸ ਦੀ ਵਜ੍ਹਾ ਦੇ ਕਰਕੇ ਅੱਜ ਸਾਡੇ Punjabi ਨੌਜਵਾਨੀ ਦਾ ਜੋ ਮੈਂਟਲੀ ਸਟੇਟਸ ਹੈ ਬਹੁਤ ਹੀ ਹੇਠਲੇ ਪੱਧਰ ਤੇ ਚਲਾ ਗਿਆ ਹੈ। ਬੌਧਿਕ ਕੰਗਾਲੀ ਸਾਡੇ ਮਾਂ Punjabi ਨੌਜਵਾਨਾਂ ਦੇ ਵਿੱਚ ਆ ਗਈ ਹੈ। ਕੋਈ ਗਿਆਨ ਨਹੀਂ ਹਾਸਲ ਕਰਨਾ, ਕੁਝ ਵੀ ਸਿੱਖਣਾ ਜਾਣਨਾ ਨਹੀਂ। ਸੋ ਅੱਜ ਆਪਾਂ ਜੋ ਕਨਸੈਪਟ ਤੁਹਾਡੇ ਨਾਲ ਲੈ ਕੇ ਆਏ ਹਾਂ, ਇਹ ਤੁਹਾਡੇ ਭਵਿੱਖ ਨੂੰ ਸਵਾਰ ਦੇਵੇਗਾ। ਅੱਜ ਜੋ ਵਿਸ਼ਾ ਹੈ, ਤੁਹਾਡਾ ਮਨ ਅਲਾਦੀਨ ਦਾ ਚਿਰਾਗ ਹੈ, ਤੁਹਾਡੇ ਮਨ ਹੀ ਅਲਾਦੀਨ ਦਾ ਜਿੰਨ ਹੈ, ਜੋ ਤੁਹਾਡੀਆਂ ਕਾਮਨਾਵਾਂ ਨੂੰ ਪੂਰਾ ਕਰਦਾ ਹੈ। ਤੇ ਕਿਵੇਂ ਕਰਦਾ ਹੈ, ਅੱਜ ਤੁਹਾਨੂੰ ਦੱਸਦੇ ਹਾਂ। ਆਪ ਸਭ ਨੂੰ ਪਤਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰਬਾਣੀ ਦਰਜ ਹੈ। ਗੁਰਬਾਣੀ ਦੇ ਵਿੱਚ ਲਿਖਿਆ ਗਿਆ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਹਿਣ ਤੋਂ ਭਾਵ ਜਿਹੜਾ ਸਾਡਾ ਮਨ ਹੈ, ਪ੍ਰਮਾਤਮਾ ਦੀ ਅੰਸ਼ ਹੈ, ਬ੍ਰਹਮੰਡ ਦੀ ਅੰਸ਼ ਹੈ, ਤ੍ਰਿਕੁਟੀ ਦਾ ਵਾਸੀ ਹੈ। ਇਸ ਨੇ ਜਦੋਂ ਮਨ ਨੂੰ ਅਸੀਂ ਸਮਝ ਲਿਆ, ਮਨ ਦੀ ਪ੍ਰਕਿਰਿਆ ਨੂੰ ਸਮਝ ਲਿਆ, ਮਨ ਦੇ ਕਾਰਜ ਨੂੰ ਸਮਝ ਲਿਆ, ਉਸ ਦਿਨ ਅਸੀਂ ਬ੍ਰਹਮ ਨੂੰ ਪ੍ਰਾਪਤ ਹੋ ਜਾਂਦੇ ਹਾਂ, ਬ੍ਰਹਮੰਡ ਦੀ ਪ੍ਰਮਾਤਮਾ ਦੀ ਸ਼ਕਤੀ ਨੂੰ ਪ੍ਰਾਪਤ ਹੋ ਜਾਂਦੇ ਹਾਂ। ਇਹ ਅਸੀਂ ਇਕੱਲੀ ਸ਼ਕਤੀ, ਪ੍ਰਮਾਤਮਾ ਦੀ ਸ਼ਕਤੀ ਨੂੰ ਪ੍ਰਾਪਤ ਨਹੀਂ ਕਰ ਕਰਨਾ, ਅਸੀਂ ਆਪਣੇ ਜੀਵਨ ਦੇ ਹਰ ਇੱਕ ਸੁੱਖ ਨੂੰ ਅਸੀਂ ਇਸ ਮਨ ਦੀ ਸ਼ਕਤੀ ਨੂੰ ਸਮਝ ਕੇ ਪ੍ਰਾਪਤ ਕਰ ਸਕਦੇ ਹਾਂ। ਹੁਣ ਇਹਨਾਂ ਸ਼ਕਤੀਆਂ ਨੂੰ ਕਿਵੇਂ ਸਮਝਣਾ ਹੈ, ਇਹਨਾਂ ਸ਼ਕਤੀਆਂ ਦੇ ਰਾਹੀਂ ਅਸੀਂ ਕਿਵੇਂ ਆਪਣੇ ਜੀਵਨ ਦੇ ਵਿੱਚ ਤਰੱਕੀ ਲੈ ਕੇ ਆਉਣੀ ਹੈ, ਅੱਜ ਤੁਹਾਨੂੰ ਅਸੀਂ ਇਹੀ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਦੋਸਤੋ, ਜੋ ਸਾਡਾ ਮਨ ਹੈ, ਇਸ ਇਸ ਦੇ ਵਿੱਚ ਹਰ ਵਕਤ ਕੁਝ ਨਾ ਕੁਝ ਖਿਆਲ ਚੱਲਦਾ ਰਹਿੰਦਾ ਹੈ। ਅਸੀਂ ਹਰ ਵਕਤ ਕੁਝ ਨਾ ਕੁਝ ਪੁੱਠਾ ਸਿੱਧਾ ਸੋਚਦੇ ਰਹਿੰਦੇ ਹਾਂ, ਪਰ ਸਾਡੇ ਮਨ ਦੇ ਇਹਨਾਂ ਪੁੱਠੇ ਸਿੱਧੇ ਖਿਆਲਾਂ ਦੇ ਵਿੱਚ ਬਹੁਤ ਜ਼ਿਆਦਾ ਖਿਆਲ ਐਸੇ ਹੁੰਦੇ ਹਨ, ਬਹੁਤ ਜ਼ਿਆਦਾ ਵਿਚਾਰ ਐਸੇ ਹੁੰਦੇ ਹਨ ਜੋ ਨਕਾਰਾਤਮਕ ਹੁੰਦੇ ਹਨ, ਸਾਡੇ ਜੀਵਨ ਦੇ ਵਿੱਚ ਸਾਨੂੰ ਸੰਘਰਸ਼ ਵਿੱਚ ਲੈ ਕੇ ਜਾਂਦੇ ਹਨ, ਸਾਨੂੰ ਦੁੱਖ ਦੇ ਵਿੱਚ ਲੈ ਕੇ ਜਾਂਦੇ ਹਨ, ਜਿਸ ਦੀ ਵਜ੍ਹਾ ਦੇ ਕਰਕੇ ਅਸੀਂ ਹਰ ਸਾਰੀ ਜ਼ਿੰਦਗੀ, ਪੂਰੀ ਉਮਰ ਭਰ ਅਸੀਂ ਦੁੱਖਾਂ ਦੇ ਵਿੱਚ ਰਹਿੰਦੇ ਹਾਂ, ਸੰਘਰਸ਼ ਵਿੱਚ ਰਹਿੰਦੇ ਹਾਂ, ਸਾਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ, ਕਿਉਂਕਿ ਅਸੀਂ ਮਨ ਨੂੰ ਵਾਰ-ਵਾਰ ਅਸੀਂ ਨਕਾਰਾਤਮਕ ਖਿਆਲ ਹੀ ਦਿੰਦੇ ਆ ਰਹੇ ਹਾਂ। ਜੋ ਨਕਾਰਾਤਮਕ ਖਿਆਲ ਅਸੀਂ ਪਿਛਲੇ ਸਮੇਂ ਦੇ ਵਿੱਚ, ਪਾਸਟ ਵਿੱਚ ਮਨ ਨੂੰ ਦਿੱਤੇ ਸੀ, ਉਹ ਸਾਡੇ ਜੀਵਨ 'ਚ ਅੱਜ ਵਾਪਰ ਰਹੇ ਹਨ। ਜੋ ਅਸੀਂ ਅੱਜ ਖਿਆਲ ਦੇ ਰਹੇ ਹਾਂ, ਸਾਡੇ ਭਵਿੱਖ ਵਿੱਚ ਵਾਪਰਨਗੇ। ਜਿਸ ਤਰ੍ਹਾਂ ਦੀ ਮਾਨਸਿਕ ਸਥਿਤੀ ਤੁਹਾਡੀ ਅੱਜ ਹੈ, ਉਹੀ ਤੁਹਾਡੇ ਜੀਵਨ ਦੇ ਵਿੱਚ ਕੱਲ੍ਹ ਵਾਪਰੇਗਾ। ਜੇਕਰ ਤੁਸੀਂ ਆਪਣੇ ਆਪ ਨੂੰ ਕਹਿ ਰਹੇ ਹੋ ਤੁਹਾਡੀ ਕਿਸਮਤ ਚੰਗੀ ਹੈ, ਤੁਹਾਡਾ ਭਵਿੱਖ ਚੰਗਾ ਹੈ, ਤੁਹਾਡੇ ਵਰਗਾ ਕੋਈ ਨਹੀਂ, ਤੁਸੀਂ ਬਹੁਤ ਹੀ ਭਾ ਭਾਗਸ਼ਾਲੀ ਹੋ, ਤੁਹਾਡੇ ਜੀਵਨ ਦੇ ਵਿੱਚ ਤਰੱਕੀ ਹੈ, ਤਾਂ ਭਵਿੱਖ ਵਿੱਚ ਤੁਹਾਡੇ ਜੀਵਨ ਵਿੱਚ ਖੁਸ਼ਹਾਲੀ, ਤਰੱਕੀ ਆਵੇਗੀ ਆਵੇਗੀ, ਉਸ ਨੂੰ ਕੋਈ ਨਹੀਂ ਬਦਲ ਸਕਦਾ। ਇੱਥੇ ਅਸੀਂ ਮਨ ਦੀ ਪ੍ਰਕਿਰਿਆ ਨੂੰ ਸਮਝਾਂਗੇ। ਅਸੀਂ ਕੋਈ ਵੀ ਵਿਚਾਰ ਅਸੀਂ ਜਦੋਂ ਮਨ ਨੂੰ ਦਿੰਦੇ ਹਾਂ ਤੇ ਸਾਡਾ ਅਵਚੇਤਨ ਮਨ ਉਸ ਨੂੰ ਬ੍ਰਹਿਮੰਡ ਵਿੱਚ ਭੇਜ ਦਿੰਦਾ ਹੈ। ਸਾਡੇ ਅਵਚੇਤਨ ਮਨ ਨੂੰ ਨੈਗੇਟਿਵ ਤੇ ਪੋਜ਼ੀਟਿਵ ਦੀ ਪਹਿਚਾਣ ਨਹੀਂ ਹੈ, ਉਸ ਨੂੰ ਸਿਰਫ ਵਿਚਾਰਾਂ ਦੇ ਨਾਲ ਮਤਲਬ ਹੈ। ਜੋ ਵੀ ਵਿਚਾਰ ਅਸੀਂ ਚੰਗਾ ਜਾਂ ਮਾੜਾ ਅਸੀਂ ਆਪਣੇ ਮਨ ਨੂੰ ਦਿੰਦੇ ਹਾਂ, ਉਹ ਵਿਚਾਰ ਬ੍ਰਹਿਮੰਡ ਵਿੱਚ ਚਲਾ ਜਾਂਦਾ ਹੈ ਤੇ ਉਹ ਬ੍ਰਹਿਮੰਡ ਵਿੱਚ ਇੱਕ ਪ੍ਰਕਿਰਿਆ ਵਿੱਚੋਂ ਗੁਜ਼ਰ ਕੇ ਸਾਡੇ ਭਵਿੱਖ ਦੇ ਵਿੱਚ ਹਕੀਕਤ ਬਣਦਾ ਹੈ। ਸੋ ਜਦੋਂ ਅਸੀਂ ਵਾਰ-ਵਾਰ ਇਹੀ ਕਹਿੰਦੇ ਰਹਿੰਦੇ ਹਾਂ, ਮੇਰੀ ਕਿਸਮਤ ਮਾੜੀ ਹੈ, ਮੇਰੇ ਮੇਰੇ ਦੋਸਤ ਮਾੜੇ ਹਨ, ਮੇਰੇ ਰਿਸ਼ਤੇਦਾਰ ਮਾੜੇ ਹਨ, ਮੈਂ ਮਾੜਾ ਹਾਂ, ਜਦੋਂ ਅਸੀਂ ਆਪਦੇ ਆਪ ਨੂੰ ਨਫ਼ਰਤ ਕਰਦੇ ਹਾਂ ਤਾਂ ਸਾਡੇ ਭਵਿੱਖ ਦੇ ਵਿੱਚ ਉਸੇ ਤਰ੍ਹਾਂ ਦੀਆਂ ਵਾਰ-ਵਾਰ ਮਾੜੀਆਂ ਘਟਨਾਵਾਂ ਘਟਦੀਆਂ ਰਹਿੰਦੀਆਂ ਹਨ। ਜੇਕਰ ਅਸੀਂ ਵਾਰ-ਵਾਰ ਬਿਮਾਰੀਆਂ ਦਾ ਜ਼ਿਕਰ ਕਰਦੇ ਹਾਂ ਤਾਂ ਸਾਡੇ ਘਰ ਪਰਿਵਾਰ, ਰਿਸ਼ਤੇਦਾਰਾਂ ਦੇ ਵਿੱਚ ਬਿਮਾਰੀਆਂ ਹੀ ਘਟਦੀਆਂ ਰਹਿੰਦੀਆਂ ਹਨ। ਜਦੋਂ ਅਸੀਂ ਆਪਣੀ ਮਾਨਸਿਕ ਸਥਿਤੀ ਨੂੰ ਬਦਲ ਲੈਂਦੇ ਹਾਂ, ਆਪਣੇ ਸੋਚਣ ਦੇ ਤਰੀਕੇ ਨੂੰ ਬਦਲ ਲੈਂਦੇ ਹਾਂ, ਅਸੀਂ ਆਪਣੇ ਆਪ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਵਾਰ-ਵਾਰ ਇਹੀ ਕਹਿੰਦੇ ਹਾਂ, ਪਰਮਾਤਮਾ ਤੇਰਾ ਸ਼ੁਕਰ ਹੈ, ਤੂੰ ਮੈਨੂੰ ਬਹੁਤ ਸੋਹਣੀ ਜ਼ਿੰਦਗੀ ਦਿੱਤੀ ਹੈ, ਮੇਰੀ ਕਿਸਮਤ ਬਹੁਤ ਚੰਗੀ ਹੈ, ਮੇਰਾ ਘਰ ਪਰਿਵਾਰ, ਮੇਰੇ ਪਤਨੀ, ਮੇਰੇ ਬੱਚੇ ਬਹੁਤ ਚੰਗੇ ਹਨ, ਤੁਹਾਡੇ ਕੋਲ ਸਭ ਕੁਝ ਹੈ, ਤੁਹਾਡੇ ਕੋਲ ਧਨ ਦੌਲਤ ਸਮਰਿੱਧੀ ਹੈ, ਤਾਂ ਤੁਹਾਡਾ ਮਨ ਇਹਨਾਂ ਵਿਚਾਰਾਂ ਨੂੰ ਬ੍ਰਹਿਮੰਡ ਵਿੱਚ ਭੇਜ ਦਿੰਦਾ ਹੈ ਤੇ ਇਹੀ ਵਿਚਾਰ ਭਵਿੱਖ ਦੇ ਵਿੱਚ ਜਾ ਕੇ ਤੁਹਾਡੇ ਜੀਵਨ ਵਿੱਚ ਘਟਦੇ ਹਨ। ਸੋ ਬਹੁਤ ਸਾਰੇ ਲੋਕਾਂ ਦਾ ਇਹ ਵੀ ਉਲਾਂਭਾ ਹੁੰਦਾ ਹੈ ਕਿ ਅਸੀਂ ਤਾਂ ਚੰਗਾ ਸੋਚਦੇ ਹਾਂ ਪਰ ਸਾਡੇ ਨਾਲ ਮਾੜਾ ਹੀ ਹੁੰਦਾ ਹੈ। ਉਸ ਦੇ ਪਿੱਛੇ ਦਾ ਕਾਰਨ ਇਹ ਹੁੰਦਾ ਹੈ ਕਿ ਬੀਤੇ ਹੋਏ ਸਮੇਂ ਵਿੱਚ, ਭੂਤਕਾਲ ਦੇ ਵਿੱਚ, ਪਾਸਟ ਦੇ ਵਿੱਚ ਤੁਸੀਂ ਜੋ ਨਕਾਰਾਤਮਕ ਵਿਚਾਰ ਸੋਚੇ ਸਨ ਆਪਣੇ ਬਾਰੇ, ਉਹ ਅੱਜ ਤੁਹਾਡੇ ਵਰਤਮਾਨ ਦੇ ਵਿੱਚ ਵਾਪਰ ਰਹੇ ਹਨ ਤੇ ਜਿਹੜੇ ਤੁਸੀਂ ਵਿਚਾਰ ਅੱਜ ਸੋਚ ਰਹੇ ਹਨ, ਇਹੀ ਤੁਹਾਡੇ ਭਵਿੱਖ ਦੇ ਵਿੱਚ ਵਾਪਰਨਗੇ। ਇਹ ਇਹ ਇੱਕ ਪੈਰਲਲ ਨਹੀਂ ਚੱਲਦਾ, ਸਿੱਧਾ ਨਹੀਂ ਚੱਲਦਾ। ਜੋ ਅੱਜ ਸੋਚਿਆ ਹੈ ਉਹ ਕੱਲ੍ਹ ਵਾਪਰੇਗਾ, ਜੋ ਤੁਸੀਂ ਕੱਲ੍ਹ ਸੋਚੋਗੇ ਉਹ ਆਉਣ ਵਾਲੇ ਸਮੇਂ 'ਚ ਵਾਪਰੇਗਾ। ਕਹਿਣ ਤੋਂ ਭਾਵ ਤੁਹਾਡੇ ਅੱਜ ਦੇ ਵਿਚਾਰ ਤੁਹਾਡਾ ਭਵਿੱਖ ਬਣਨਗੇ, ਤੁਹਾਡੇ ਪਾਸਟ ਦੇ ਵਿਚਾਰ ਤੁਹਾਡਾ ਅੱਜ ਬਣੇ ਹੋਏ ਹਨ। ਤੁਹਾਡਾ ਪਾਸਟ ਤੁਹਾਡਾ ਅੱਜ ਹੈ, ਤੁਹਾਡਾ ਅੱਜ ਤੁਹਾਡਾ ਭਵਿੱਖ ਬਣੇਗਾ। ਸੋ ਆਪਣੇ ਵਿਚਾਰਾਂ ਨੂੰ ਸਕਾਰਾਤਮਕ ਰੱਖੋ, ਕਦੇ ਵੀ ਆਪਣੇ ਆਪ ਨੂੰ ਨਿਰਾਸ਼ਤਾ ਵਿੱਚ ਨਾ ਜਾਣ ਦਿਓ। ਜ਼ਿੰਦਗੀ ਵਿੱਚ ਅਗਰ ਕੋਈ ਮਾੜੀ ਘਟਨਾ ਘਟਦੀ ਹੈ ਤਾਂ ਇੱਕੋ ਮਨ ਨੂੰ ਵਿਚਾਰ ਦਿਓ, ਇਹ ਸਮਾਂ ਵੀ ਲੰਘ ਜਾਵੇਗਾ, ਸਭ ਕੁਝ ਠੀਕ ਹੈ, ਬਹੁਤ ਵਧੀਆ ਹੈ, ਮੈਂ ਚੜ੍ਹਦੀ ਕਲਾ ਵਿੱਚ ਹਾਂ। ਤੇ ਉਸ ਨਿਰੰਕਾਰ ਅਕਾਲ ਪੁਰਖ ਬ੍ਰਹਿਮੰਡ ਦੀ, ਉਸ ਅਕਾਲ ਦੀ ਸ਼ਕਤੀ ਦਾ ਤੁਸੀਂ ਸ਼ੁਕਰਾਨਾ ਕਰੋ। ਮੂਰਤੀਆਂ ਵਿੱਚ, ਸ਼ਕਲਾਂ ਦੇ ਵਿੱਚ, ਮੰਦਰਾਂ ਦੇ ਵਿੱਚ ਤੁਸੀਂ ਮੱਥੇ ਤਾਂ ਰਗੜਦੇ ਹੋ, ਪਰ ਉਹਨਾਂ ਵਿੱਚ ਅਸਲ ਪਰਮਾਤਮਾ ਨੂੰ ਵੇਖਣ ਦੀ ਕੋਸ਼ਿਸ਼ ਨਹੀਂ ਕਰਦੇ, ਕਿਉਂਕਿ ਅਸਲ ਪਰਮਾਤਮਾ ਤਾਂ ਉਹਨਾਂ ਤੋਂ ਪਾਰ ਜਾ ਕੇ ਪ੍ਰਾਪਤ ਹੁੰਦਾ ਹੈ। ਅਸੀਂ ਤਾਂ ਸਿਰਫ ਮੱਥੇ ਰਗੜਨ ਤੱਕ ਹੀ ਸੀਮਿਤ ਰਹਿੰਦੇ ਹਾਂ, ਅਸੀਂ ਉਸ ਤੋਂ ਪਾਰ ਜਾਣ ਦੀ ਕੋਸ਼ਿਸ਼ ਨਹੀਂ ਕਰਦੇ। ਇਹਦੇ ਸਾਡੇ ਗ੍ਰੰਥ ਮਨ ਤੋਂ ਪਾਰ ਜਾਣ ਦੀ ਗੱਲ ਕਰਦੇ ਆ। ਜਿਸ ਦਿਨ ਅਸੀਂ ਮਨ ਤੋਂ ਪਾਰ ਚਲੇ ਗਏ, ਅਸੀਂ ਦੁਨੀਆ ਦਾ ਹਰ ਇੱਕ ਸੁੱਖ ਪ੍ਰਾਪਤ ਕਰ ਲਵਾਂਗੇ। ਤੁਸੀਂ ਕੁਝ ਵੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਉਸ ਵਿਸ਼ੇ ਦੇ ਉੱਤੇ ਗੱਲ ਕਰੋ। ਤੁਸੀਂ ਕਾਮਯਾਬੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਕਾਮਯਾਬੀ ਨਾਲ ਸੰਬੰਧਿਤ ਵਿਚਾਰ ਆਪਣੇ ਮਨ ਦੇ ਵਿੱਚ ਲੈ ਕੇ ਆਓ। ਐਵੇਂ ਫਾਲਤੂ ਦੇ ਨਕਾਰਾਤਮਕ ਗੱਲਾਂ ਦੇ ਉੱਤੇ ਆਪਣੇ ਧਿਆਨ ਨੂੰ ਨਾ ਟਿਕਾਓ। ਅਸੀਂ ਕੀ ਦੇਖਿਆ ਹੈ ਕਿ ਜ਼ਿੰਦਗੀ 'ਚ ਅਸੀਂ ਹੋਣਾ ਤਾਂ ਕਾਮਯਾਬ ਚਾਹੁੰਦੇ ਹਾਂ, ਪਰ ਸਾਡੇ ਜਿਹੜੇ ਦੋਸਤ ਹਨ, ਸਾਡੇ ਜੋ ਮਿੱਤਰ ਹਨ, ਸਾਡੇ ਜੋ ਵਿਚਾਰ ਹਨ, ਉਹ ਨਕਾਰਾਤਮਕ ਹਨ। ਸਾਡੇ ਦੋਸਤ ਵੀ ਪੈਰ ਪੈਰ ਤੇ ਨਕਾਰਾਤਮਕ ਵਿਚਾਰ ਸਾਨੂੰ ਦਿੰਦੇ ਹਨ, ਸਾਨੂੰ ਡਾਵਾਂਡੋਲ ਕਰਦੇ ਹਨ, ਸਾਡੇ ਮਨ ਦੇ ਵਿੱਚ ਨਕਾਰਾਤਮਕਤਾ ਨੂੰ ਭਰਦੇ ਹਨ। ਐਸੇ ਲੋਕਾਂ ਨੂੰ ਤੁਰੰਤ ਛੱਡ ਦਿਓ ਜਿਹੜੇ ਤੁਹਾਡੇ ਪੋਜ਼ੀਟਿਵ ਮਨ ਨੂੰ ਨੈਗੇਟਿਵ ਕਰਨ ਦੇ ਵਿੱਚ ਲੱਗੇ ਹੋਏ ਹਨ। ਜਿਹੜੇ ਤੁਹਾਡੇ ਤੋਂ ਸੜਦੇ ਹਨ, ਉਹਨਾਂ ਦਾ ਸਾਥ ਕਦੇ ਵੀ ਨਾ ਆਪਣੇ ਨਾਲ ਰੱਖੋ। ਇਸ ਦੇ ਨਾਲੋਂ ਚੰਗਾ ਤੁਸੀਂ ਇਕੱਲਾ ਤੁਰਨਾ ਸਿੱਖ ਲਵੋ, ਤੁਹਾਡਾ ਜੀਵਨ ਬਦਲ ਜਾਵੇਗਾ। ਆਪਣੇ ਜੀਵਨ ਦੀ ਤੁਸੀਂ ਤਰੱਕੀ ਚਾਹੁੰਦੇ ਤਾਂ ਆਪਣੇ ਆਪ ਨੂੰ ਸਦਾ ਹੀ ਚੰਗੇ ਵਿਚਾਰ ਦਿਓ। ਜੋ ਤੁਸੀਂ ਚਾਹੁੰਦੇ ਹੋ ਉਸ ਵਿਸ਼ੇ ਦੇ ਉੱਤੇ ਵਾਰ-ਵਾਰ ਵਿਚਾਰ ਕਰੋ, ਉਸ ਵਿਸ਼ੇ ਨਾਲ ਸੰਬੰਧਿਤ ਵਾਰ-ਵਾਰ ਸੋਚੋ, ਉਸ ਵਿਸ਼ੇ ਨਾਲ ਸੰਬੰਧਿਤ ਵਾਰ-ਵਾਰ ਗੱਲਾਂ ਕਰੋ। ਜੇਕਰ ਤੁਸੀਂ ਪੈਸਾ ਚਾਹੁੰਦੇ ਹੋ ਤਾਂ ਤੁਸੀਂ ਅਮੀਰੀ ਨਾਲ ਸੰਬੰਧਿਤ ਗੱਲਾਂ ਕਰੋ, ਵੱਡੀਆਂ ਵੱਡੀਆਂ ਗੱਲਾਂ ਕਰੋ, ਜੋ ਜਹਾਜ਼ਾਂ ਕਾਰਾਂ ਬਾਰੇ, ਅਮੀਰਾਂ ਬਾਰੇ ਗੱਲਾਂ ਕਰੋ। ਪੈਸੇ ਨੂੰ ਕਦੇ ਵੀ ਗਾਲ ਨਾ ਕੱਢੋ, ਪੈਸੇ ਨੂੰ ਨਫ਼ਰਤ ਨਾ ਕਰੋ, ਨਹੀਂ ਤਾਂ ਤੁਸੀਂ ਕਦੇ ਵੀ ਪੈਸਾ ਪ੍ਰਾਪਤ ਨਹੀਂ ਕਰ ਸਕਦੇ। ਤੁਹਾਡੇ ਤੋਂ ਪੈਸਾ ਓਨਾ ਹੀ ਦੂਰ ਹੁੰਦਾ ਜਾਵੇਗਾ ਜਿੰਨਾ ਤੁਸੀਂ ਪੈਸੇ ਨੂੰ ਨਫ਼ਰਤ ਕਰੋਗੇ, ਅਮੀਰਾਂ ਨੂੰ ਨਫ਼ਰਤ ਕਰੋਗੇ। ਜੇ ਤੁਸੀਂ ਵਾਰ-ਵਾਰ ਤੇ ਇੱਕੋ ਗੱਲ ਕਹਿੰਦੇ ਰਹੋ, ਮੈਂ ਗਰੀਬ, ਮੈਂ ਵਿਚਾਰਾ, ਤਾਂ ਤੁਹਾਡੇ ਜੀਵਨ ਦੇ ਵਿੱਚ ਕਦੇ ਵੀ ਸੁੱਖ ਨਹੀਂ ਆ ਸਕਦਾ। ਤੁਸੀਂ ਸਾਰੀ ਜ਼ਿੰਦਗੀ ਹੀ ਦੁੱਖ ਵਿੱਚ ਰਹੋਗੇ। ਇਸ ਲਈ ਆਪਣੇ ਬੋਲਣ ਦੇ ਤਰੀਕੇ ਨੂੰ, ਆਪਣੇ ਵਿਚਾਰਾਂ ਦੇ ਤਰੀਕੇ ਨੂੰ ਬਦਲ ਦੇਵੋ, ਸਕਾਰਾਤਮਕ ਕਰ ਲਵੋ। ਜੋ ਤੁਸੀਂ ਚਾਹੁੰਦੇ ਹੋ, ਚੰਗਾ ਚਾਹੁੰਦੇ ਹੋ, ਚੰਗਾ ਬੋਲੋ, ਚੰਗਾ ਦੇਖੋ, ਚੰਗਾ ਸੋਚੋ, ਤੁਹਾਡੇ ਜੀਵਨ 'ਚ ਚੰਗਾ ਹੀ ਹੋਵੇਗਾ, ਸਭ ਕੁਝ ਚੰਗਾ ਹੀ ਤੁਹਾਡੇ ਨਾਲ ਵਾਪਰੇਗਾ। ਜਦੋਂ ਤੱਕ ਅਸੀਂ ਨਕਾਰਾਤਮਕ ਸੋਚਦੇ ਰਵਾਂਗੇ, ਸਾਡੇ ਜੀਵਨ 'ਚ ਨਕਾਰਾਤਮਕਤਾ ਵਾਪਰਦੀ ਰਹੇਗੀ, ਅਸੀਂ ਦੁੱਖਾਂ ਵਿੱਚ ਹੀ ਰਵਾਂਗੇ। ਸੋ ਆਪਣੇ ਮਨ ਨੂੰ ਸਦਾ ਚੰਗਾ ਦਿਓ। ਜਿਸ ਤਰ੍ਹਾਂ ਦਾ ਤੁਸੀਂ ਆਪਣਾ ਮਨ ਬਣਾ ਲਵੋਗੇ, ਉਸੇ ਤਰ੍ਹਾਂ ਦਾ ਤੁਹਾਡਾ ਭਵਿੱਖ ਬਣ ਜਾਵੇਗਾ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।